ਜਿਨ੍ਹਾਂ ਵੀਰਾਂ ਦੇ ਵਿਆਹ ਦੀ ਤਰੀਕ ਨੇੜੇ ਆ ਗਈ ਆ, ਜਿਵੇਂ ਜਿਵੇਂ ਤਰੀਕ ਲਾਗੇ ਆਉਂਦੀ ਜਾਂਦੀ ਆ, ਉਹਨਾਂ ਦੀ ਘਬਰਾਹਟ ਵੀ ਵੱਧਦੀ ਜਾ ਰਹੀ ਆ। ਇਹਦਾ ਕਾਰਨ ਇਹ ਆ ਕਿ ਉਹਨਾਂ ਦੇ ਅੰਗ ਦੇ ਵਿੱਚ, ਸਰੀਰ ਦੇ ਵਿੱਚ ਇੰਨੀ ਕੁ ਜ਼ਿਆਦਾ ਕਮਜ਼ੋਰੀ ਆ ਕਿ ਉਹ ਸੋਚਦੇ ਨੇ ਕਿ ਵਿਆਹ ਤੋਂ ਬਾਅਦ ਕੀ ਕਰਾਂਗੇ, ਕਿਤੇ ਜਨਾਨੀ ਦੇ ਕੋਲ ਸ਼ਰਮਿੰਦਾ ਤੇ ਨਹੀਂ ਹੋਣਾ ਪਊਗਾ, ਕਿਤੇ ਸਾਡੀ ਮੈਰਿਡ ਲਾਈਫ ਦੇ ਵਿੱਚ ਕੋਈ ਦਿੱਕਤ ਤੇ ਨਹੀਂ ਆਊਗੀ। ਉਹਨਾਂ ਵੀਰਾਂ ਵਾਸਤੇ ਇੱਕ ਖਾਸ ਨੁਸਖਾ ਦੱਸ ਦਿੰਦਾ ਵਾਂ, ਨੁਸਖਾ ਵਰਤ ਲੈਣ, ਉਹਨਾਂ ਦੇ ਸਰੀਰ ਦੇ ਵਿੱਚ ਜਿੰਨੀ ਕਮਜ਼ੋਰੀ ਆਈ ਆ, ਕੁਝ ਹੀ ਦਿਨਾਂ ਦੇ ਵਿੱਚ ਠੀਕ ਹੋਣੀ ਸ਼ੁਰੂ ਹੋ ਜਾਊਗੀ। ਸਭ ਤੋਂ ਪਹਿਲਾਂ ਤੁਸੀਂ ਲੈਣੀ ਆ ਇਰਾਨੀ ਅਕਰਕਰਾ, ਇਹ ਲੈਣੀ ਆ ਤੁਸੀਂ 50 ਗ੍ਰਾਮ। ਫਿਰ ਤੁਸੀਂ ਲੈਣਾ ਹੈ ਵਿਧਾਰਾ, ਵਿਧਾਰਾ ਵੀ ਤੁਸੀਂ 50 ਗ੍ਰਾਮ ਲੈਣਾ ਹੈ। ਸ਼ਤਾਵਰ 50 ਗ੍ਰਾਮ, ਸਿੰਬਲ ਮੁਸਲੀ 50 ਗ੍ਰਾਮ, ਸਾਲਮ ਪੰਜਾ 50 ਗ੍ਰਾਮ। ਫਿਰ ਤੁਸੀਂ ਇਸ ਦੇ ਵਿੱਚ ਅੱਧਾ ਗ੍ਰਾਮ ਸਵਰਨ ਭਸਮ ਮਿਲਾ ਲਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਇਸ ਦਾ ਪਾਊਡਰ ਤਿਆਰ ਕਰ ਲਓ। ਇਸ ਦਾ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਕੋਸੇ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦਿਓ। ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਕਮਜ਼ੋਰੀ ਆ ਚੁੱਕੀ ਆ, ਭਾਵੇਂ ਅੰਤਾਂ ਦੀ ਕਮਜ਼ੋਰੀ ਆ, ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਕਮਜ਼ੋਰੀ ਦੂਰ ਹੋ ਜਾਏਗੀ ਤੇ ਸਰੀਰ ਦੇ ਵਿੱਚ ਪੂਰੀ ਤਾਕਤ ਆ ਜਾਊਗੀ।